ਦਾ ਕੰਮ ਹੈ ਇਹ ਕਿਸੇ ਵੀ ਸਟੇਜ 'ਤੇ ਰੁਕ ਨਹੀਂ ਸਕਦਾ ਤੇ ਨਾ ਹੀ ਇਹਦੇ ਵਿੱਚ ਕੋਈ ਕੁਤਾਈ ਬਰਦਾਸ਼ਤ ਕੀਤੀ ਜਾ ਸਕਦੀ। ਕੋਈ ਵੀ ਇੱਕ ਵੱਡਾ ਅਮਲਾ ਹੁੰਦਾ ਹੈ ਸਾਡੇ ਸਾਰੇ ਬੂਥਾਂ ਦੇ ਉੱਤੇ ਆਸ਼ਾ ਵਰਕਰਸ ਵੀ ਅਸੀਂ ਪਿਠਾਏ ਨਹੀਂ ਕਿਉਂਕਿ ਇਸ ਟਾਈਮ ਹੀਟ ਵੇਵ ਦਾ ਬੜਾ ਪ੍ਰਭੂਤ ਹੈ। ਸੰਜੀਵ ਸ਼ਰਮਾ ਜੀ ਮੈਂ ਇੱਥੇ ਨੋਡਲ ਅਫਸਰ ਲੱਗਿਆ ਜੀ ਇਲੈਕਸ਼ਨ ਦੇ ਵਿੱਚ ਅਸੀਂ ਅਸੀਂ ਕਿਹੜੀ ਪ੍ਰੋਸੀਜਰ ਜਿਹੜਾ ਕਿ ਡਿਊਟੀ ਜਿਹੜੇ ਨਹੀਂ ਕਰ ਰਹੇ ਸਰ ਜਿਹੜੇ ਡਿਊਟੀ ਨਹੀਂ ਕਰ ਰਹੇ ਨੇ ਉਹਨਾਂ ਨੂੰ ਜੋ ਚੋਣ ਆਯੋਗ ਦੀਆਂ ਗਾਈਡਲਾਈਨਸ ਨੇ ਉਦੇ ਅਕੋਰਡਿੰਗ ਫਿਰ ਅਗਲੀ ਜਿਹੜੀ ਪੁਲਿਸ ਕਾਲ ਲਈ ਜਿਹੜੀ ਰਿਪੋਰਟਿੰਗ ਸਾਡੇ ਸਾਹਮਣੇ ਕਰਨਗੇ ਇਹ ਆਲੋ ਸਾਬ ਉਹ ਵਿੱਚ ਹੋ ਜਾਏਗੀ ਕਿਉਂਕਿ ਅਸੀਂ ਪਾਰਟੀਆਂ ਦੇ ਮੁਕੰਮਲ ਬਾਈ ਹੁਕਨ ਟੂ ਹਾਲਤ ਦੇ ਵਿੱਚ ਕਰਨੀਆਂ ਕਿਉਂਕਿ ਇਹ ਜਿਹੜਾ ਚੋਣਾਂ ਦਾ ਕੰਮ ਹੈ ਇਹ ਕਿਸੇ ਵੀ ਸਟੇਜ ਦੇ ਉੱਤੇ ਰੁਕ ਨਹੀਂ ਸਕਦਾ ਤੇ ਨਾ ਹੀ ਇਹਦੇ ਵਿੱਚ ਕੋਈ ਕੁਟਾਈ ਬਰਦਾਸ਼ਤ ਕੀਤੀ ਜਾ ਸਕਦੀ ਹੈ ਹੁਣ ਤੱਕ ਕਿਨੇ ਲੋਕਾਂ ਦੇ ਪਰੇ ਪੈਂਦੇ ਦੇਖੋ ਜੀ ਦੋ ਤੋਂ ਤਿੰਨ ਬੰਦੇ ਮਿਸਿੰਗ ਸੀ ਉਹਦੇ ਚੋਂ ਇੱਕ ਬੰਦੇ ਨੇ VOTING ਕੀਤੀ ਆ ਤੇ ਇੱਕ ਬੰਦੇ ਦੀ ਬਾਜੂ ਫ੍ਰੈਕਚਰ ਹੈ ਤੇ ਹੁਣ ਉਹਦੀ ਜੋ ਵੀ ਮੈਡੀਕਲ ਜਿਹੜੀ ਰਿਪੋਰਟ ਦੇਖ ਕੇ ਵੀ ਅਗਲੀ ਕਾਲ ਵੀ ਸ਼ੁਰੂ ਕਰਾਂਗੇ ਉਹਦੇ ਹਿਸਾਬ ਨਾਲ ਫ ਮੈਂ ਅਪੀਲ ਇਹ ਕਰਾਂਗਾ ਜੀ ਵੈਸੀ ਵੀ EMPLOYEES ਐ ਇਹ ਸਾਰੇ EMPLOYEES ਨੇ ਛੋਟੇ ਛੋਟੇ ਬੱਚੇ ਵਾਲੀ ਲੇਡੀਆਂ ਦੀ ਡਿਊਟੀ ਦੇਣ ਆਈਆਂ ਨੇ ਤੇ ਅਸੀਂ ਕਿਉਂ ਇਸ ਤਰ੍ਹਾਂ ਆਪਣੀ ਆਪਣੀ ਡਿਊਟੀ ਨੂੰ ਇਸਾਂ ਸਕਿਪ ਕਰਕੇ ਇਦੋਂ ਤੋਂ ਜਾਵੇ ਆ ਤੇ ਮੇਰੀ ਇਹ ਹੀ ਬੇਨਮਤਾ ਨਾਲ ਇਹਨਾਂ ਨੂੰ ਨਵੇਦਨ ਹੈ ਤੇ ਇੱਕ ਰਿਕਵੈਸਟ ਹੈ ਕਿ ਜਾਵੀ ਸ਼ਾ ਵੀ ਆਪਣੀ ਡਿਊਟੀ ਤੇ ਪਹੁੰਚੇ ਸੁਰੇਂਦਰ ਕੁਮਾਰ ਸੁਰੇਂਦਰ ਕੁਮਾਰ ਐਕਟਿਵ ਆਫੀਸਰ ਇਨਵਰਨਮੈਂਟਲ ਕੰਸਰਵਰ ਸਰ ਇਹ ਯਾਰ ਉਹ ਵਨ ਭਾਜੀ ਜੁੜੀ ਨਾ ਜੀ ਪਲੀਜ਼ ਗੋ ਟੂ 96 ਗਾਈਡਲਾਈਨਸ ਕੀ ਹੋਣ ਉਸ ਯਾਰ ਜਿੱਦਾਂ ਤੁਸੀਂ ਦੇਖ ਰਹੇ ਹੋ ਨਾ ਇੱਥੇ ਪਾਰਟੀਆਂ ਪੂਰੀਆਂ ਕਰਕੇ ਅਸੀਂ ਸੈਕਟਰ ਆਫੀਸਰਸ ਕੋਲ ਭੇਜ ਰਹੇ ਫੋਟੋਸ ਜਿਹੜਾ ਹੈ ਉਹ ਦੇ ਰਹੇ ਆਂ ਡਿਊਟੀ ਤੋਂ ਭੱਜ ਰਹੇ ਆ ਜੀ ਉਹਨਾਂ ਦੇ ਪਰਚਾ ਦਰਜ ਹੋ ਰਿਹਾ ਨਾ ਨਾ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ ਅਪੀਲ ਇਹੀ ਕਰਨਾ ਚਾਹੁੰਦੇ ਆਂ ਕਿ ਆਰਾਮ ਨਾਲ ਸਾਰੇ VOTING ਜਿਹੜੀ ਹੈ ਹੋਵੇ ਸਾਡੀ ਕੰਫਰਟਬਲੀ ਸਾਰੇ ਕਰਨ ਮੈਡਮ ਰਵਿੰਦਰ ਕੋ 921 ਨੰਬਰ ਤੋਂ ਉੱਠ ਕੇ ਸਟੇਜ ਤੇ ਗਰਮੀ ਦਾ ਅਸੀਂ ਦੇਖੋ ਜਿੰਨਾ ਕਰ ਸਕਦੇ ਆਂ ਬਾਕੀ ਕੁਦਰਤ ਹੈ ਕੂਲਰ ਲਾਏ ਹੋਏ ਨੇ ਪੱਖੇ ਚੱਲ ਰਹੇ ਨੇ ਹਲੋ ਅੱਜ ਥੋੜਾ ਮੌਸਮ ਵੀ ਠੀਕ ਹੈ ਤੇ ਜੋ ਗਰਮੀ ਹੈ ਉਹ ਤਾਂ ਹੈ ਹੀ ਹੈ ਸੋ ਹੁਣ ਦੇਖ ਰਹੇ ਹੋ ਤੁਸੀਂ ਵੀ ਲੋਕ ਸਭਾ ਇਲੈਕਸ਼ਨ ਦੇ ਅਸੀਂ ਇਹ ਜੋ ਫਾਈਨਲ ਫੇਸ ਦੇ ਵਿੱਚ ਆ ਗਏ ਆਂ ਕੱਲ ਸਾਡਾ ਜਿਹੜਾ ਹੈਗਾ ਪੋਲਿੰਗ ਦਾ ਦਿਨ ਹੈ ਤੇ ਅੱਜ ਅਸੀਂ ਪੀ ਮਾਈਨਸ 1 ਡੇ ਤੇ ਪਾਰਟੀ ਸਾਰੀਆਂ ਸਾਡੀ ਡਿਸਪੈਚ ਹੋ ਰਹੀਆਂ ਨੇ ਸੋ ਅੱਜ ਦਾ ਦਿਨ ਇੱਕ ਬਹੁਤ ਵੱਡਾ ਦਿਨ ਹੁੰਦਾ ਹੈ ਜਿਸ ਦਿਨ ਅਸੀਂ ਤਕਰੀਬਨ 20000 ਤੋਂ ਪਲੱਸ ਮੁਲਾਜ਼ਮ ਨੂੰ ਅਸੀਂ ਡਿਸਪੈਚ ਕਰਾਂਗੇ ਆਪਣੀ ਆਪਣੀ ਲੋਕੇਸ਼ਨ ਤੇ ਤੇ ਸਾਡੇ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਟੋਟਲ 2134 ਬੂਥ ਨੇ ਐਂਡ ਜਿਹੜੇ ਬੂਥਾਂ ਦੀ ਲੋਕੇਸ਼ਨ ਹੈ ਉਹ 1121 ਲੋਕੇਸ਼ਨ ਤੇ ਇਹ 2134 ਟੋਟਲ ਬੂਥ ਨੇ ਜਿਹਦੇ ਵਿੱਚੋਂ ਲਗਭਗ ਜਿਹੜੇ ਹੈਗੇ 1700 ਬੂਥ ਉਹ ਅੰਮ੍ਰਿਤਸਰ ਪਾਰਲੀਮੈਂਟਰੀ ਕਨਸਟਿਟੂਐਂਸੀ ਦੇ ਨੇ ਤੇ ਜਿਹੜਾ ਸਾਡਾ ਝੰਡਿਆਲਾ ਤੇ ਬਾਬਾ ਬਕਾਲਾ ਦਾ ਜਿਹੜਾ ਅਸੈਂਬਲੀ ਸੈਗਮੈਂਟ ਹੈ ਉਹ ਖਡੂਰ ਸਾਹਿਬ ਪਾਰਲੀਮੈਂਟਰੀ ਕਨਸਟਿਟੂਐਂਸੀ ਦਾ ਹਿੱਸਾ ਹੈ ਬਟ ਇਹਨਾਂ ਦੇ ਵਿੱਚ ਸਟਾਫ ਦੇਣਾ ਸਾਰਾ ਡਿਪਲੋਇਮੈਂਟ ਕਰਨਾ ਉਹ ਬਤੌਰ ਡਿਸਟ੍ਰਿਕਟ ਮੈਜਿਸਟ੍ਰੇਟ ਸਾਨੂੰ ਕਰਨਾ ਪੈਂਦਾ ਹੈ ਸੋ ਇਹ ਅੱਜ ਸਾਰੀ ਪਾਰਟੀਆਂ ਡਿਸਪੈਚ ਹੋ ਰਹੀਆਂ ਨੇ ਤੇ ਤਕਰੀਬਨ ਮੈਂ ਸਮਝਦਾ 10000 ਦੇ ਆਸ-પાસ ਤੇ ਸਾਡੇ ਜਿਹੜੇ ਮੁਲਾਜ਼ਮ ਹੈ ਉਹ ਚੋਣ ਡਿਊਟੀ ਬਤੌਰ ਪੋਲਿੰਗ ਸਟਾਫ ਬਤੌਰ ਪ੍ਰੈਸਾਈਡਿੰਗ ਅਫੀਸਰ ਅਸਿਸਟੈਂਟ ਪ੍ਰੈਸਾਈਡਿੰਗ ਅਫੀਸਰ ਹੀ ਦੇਣਗੇ ਉਸ ਤੋਂ ਇਲਾਵਾ ਵੀ ਤਕਰੀਬਨ 10000 ਲੋਕ ਹੋਰ ਵੀ ਅੰਡਰ ਵੇਰੀਅਸ ਕਪੈਸਿਟੀ ਬੀਐਲਓ ਹੋਗੇ ਤੁਹਾਡੇ 2000 ਤੋਂ ਉੱਤੇ ਬੀਐਲਓ ਹੋਗੇ ਮਾਈਕਰੋ ਆਬਜ਼ਰਵਰ ਹੋਗੇ ਜਿੰਨੇ ਤੁਹਾਡੇ ਹੁਣ ਸੀਨੀਅਰ ਸਿਟੀਜ਼ਨ ਨੇ ਤੇ ਪੀ ਡਬਲਯੂ ਡੀ ਇਲੈਕਟਰਸ ਨੇ ਉਹਨਾਂ ਨੂੰ ਅਸਿਸਟ ਕਰਨ ਲਈ ਅਸੀਂ ਵੋਲੰਟੀਅਰਸ ਵੀ ਰੱਖੇ ਆ ਹਰੇਕ ਬੂਥ ਲੋਕੇਸ਼ਨ ਦੇ ਉੱਤੇ 휠 ਚੇਅਰਸ ਲੈ ਕੇ ਤਾਂ ਕਿ ਉਹਨਾਂ ਨੂੰ ਅਸਿਸਟ ਕਰਨ ਸਕਣ ਕੋਈ ਵੀ ਇੱਕ ਵੱਡਾ ਅਮਲਾ ਹੁੰਦਾ ਸਾਡੇ ਸਾਰੇ ਬੂਥਾਂ ਦੇ ਉੱਤੇ ਆਸ਼ਾ ਵਰਕਰਸ ਵੀ ਅਸੀਂ ਬਿਠਾਏ ਨੇ ਕਿਉਂਕਿ ਇਸ ਟਾਈਮ ਹੀਟ ਵੇਵ ਦਾ ਬੜਾ ਪ੍ਰਭੂਪ ਹੈ ਤੇ ਹੀਟ ਵੇਵ ਕਰਕੇ ਅਸੀਂ ਹਰੇਕ ਬੂਥ ਤੇ ਇਨਸ਼ੋਰ ਕੀਤਾ ਵੀ ਆਸ਼ਾ ਵਰਕਰ ORS ਗੋਲ ਵਗੈਰਾ ਲੈ ਕੇ ਉੱਥੇ ਸਟੇਸ਼ਨ ਡਰੈਂਡ ਫਰਸਟ ایڈ ਕਿਟ ਦੇ ਨਾਲ ਤੇ ਉਹਨਾਂ ਦੇ ਉੱਤੇ ਸੁਪਰਵਾਈਜ਼ਰੀ ਡਾਕਟਰਸ ਦੀ ਵੀ ਡਿਊਟੀ ਲਗਾਈ ਹੈ ਤਾਂ ਕਿ ਅਗਰ ਕੋਈ ਜਿਆਦਾ ਸੀਰੀਅਸ ਹੋ ਜਾਂਦਾ ਕਿ ਇਥੇ ਡ੍ਰਿਪ ਲਗਾਨੀ ਪੈ ਜੋ ਵੀ ਤੇ ਉਹ ਵੀ ਸਾਡੇ ਉਪਤਾ ਪ੍ਰਬੰਧ ਨੇ ਐਂਡ ਹਰੇਕ ਬੂਥ ਦੇ ਉੱਤੇ ਅਸੀਂ ਇਨਸ਼ੋਰ ਕਰਾ ਰਹੇ ਆਂ ਵੀ ਸ਼ੇਡ ਦਾ ਪਿੰਨ ਨਾਲੇ ਪਾਣੀ ਦਾ ਰੈਂਪ ਵਗੈਰਾ ਦਾ ਸਾਰੀ ਬੇਸਿਕ ਫੈਸਿਲਿਟੀਆਂ ਉਪਲਬਧ ਹੋਣ ਉੱਥੇ ਵੀ ਹਦਾਇਤ ਦਿੱਤੀਆਂ ਨੇ ਵੀ ਸਾਡੇ ਸੀਨੀਅਰ ਸਿਟੀਜ਼ਨ ਦਿਵਿਆਂਗ ਵੋਟਰਸ ਨੂੰ ਸਪੈਸ਼ਲ ਅਸਿਸਟੈਂਸ ਦੇ ਨਾਲ ਪ੍ਰਾਇਓਰਟੀ ਦੇ ਉੱਤੇ VOTING ਕਰਾਈ ਜਾਵੇ ਤੇ ਜਿੱਥੇ ਜਿੱਥੇ ਵੀ ਸਾਡੇ ਕੋਲ ਕੋਈ ਸ਼ੇਡ ਦਾ ਪ੍ਰਬੰਧ ਨਹੀਂ ਹੈ ਤੂੰ ਹੀਟ ਵੇਵ ਕਾਫੀ ਹੈ ਤੇ ਅਸੀਂ ਇਨਸ਼ੋਰ ਕਰਾ ਰਹੇ ਆਂ ਵੀ ਉੱਥੇ ਸਾਡੇ ਟੈਂਟ ਲੱਗੇ ਹੋਣ ਤਾਂ ਕਿ ਐਟ ਲੀਸਟ ਟੈਂਟ ਦੇ ਉੱਤੇ ਅੰਡਰ ਸ਼ੇਡ ਦਾ ਜ਼ਰੂਰ ਪ੍ਰਬੰਧ ਹੋਵੇ ਹਰੇਕ ਬੂਥ ਦੇ ਉੱਤੇ ਤੇ ਇਸ ਤੋਂ ਇਲਾਵਾ ਅਸੀਂ ਦੇਖ ਰਹੇ ਹਾਂ ਕਿ ਜ਼ਿਲ੍ਹੇ ਦੇ ਵਿੱਚ ਜਿਹੜੇ ਹੈਗੀ ਖਾਸ ਕਰ ਕਾਨੂੰਨ ਦੀ ਵਿਵਸਥਾ ਨੌਂ ਐਂਡ ਆਰਡਰ ਨੂੰ ਦੇਖਦੇ ਹੋਏ ਸਭ ਤੋਂ ਵੱਡਾ ਅਸੀਂ ਪੂਰੇ ਪੰਜਾਬ ਦੇ ਵਿੱਚ ਵੈਬਕਾਸਟਿੰਗ ਕੰਟਰੋਲ ਰੂਮ ਬਣਾਇਆ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ ਕਿਉਂਕਿ 2134 ਦੇ 2134 ਬੂਥਾਂ ਦੇ ਉੱਤੇ ਵੈਬਕਾਸਟਿੰਗ ਦੇ ਨਾਲ ਕੈਮਰੇ ਅੰਦਰ ਲੱਗੇ ਹੋਏ ਕੈਮਰੇ ਦੀ ਫੀਡ ਸਾਡੇ ਕੋਲ ਆਏਗੀ ਤੇ ਹੁਣ 2134 ਕੈਮਰਸ ਨੂੰ ਮਾਨੀਟਰ ਕਰਨ ਲਈ ਸਾਨੂੰ ਇੱਕ ਵੱਡੀ ਟੀਮ ਚਾਹੀਦੀ ਹੈ ਤੇ ਅਸੀਂ 200 ਵੋਲੰਟੀਅਰਸ ਵੱਖ-ਵੱਖ ਕਾਲਜਸ ਤੋਂ ਉਹਨਾਂ ਦੇ ਲੈਪਟਾਪ ਉਹਨਾਂ ਦੇ ਪੀਸੀ ਦਾ ਸੈਟਅਪ ਕੀਤਾ ਹੈ ਵੈਬਕਾਸਟਿੰਗ ਕੰਟਰੋਲ ਰੂਮ ਦੇ ਵਿੱਚ ਜਿੱਥੋਂ ਅਸੀਂ ਬੜੀ ਪੈਨੀ ਨਜ਼ਰ ਰੱਖਾਂਗੇ ਸਾਰੇ ਬੂਥ ਦੇ ਉੱਤੇ ਕੋਈ ਵੀ ਜੇਕਰ ਕੋਈ ਹਰਕਤ ਕੋਈ ਵੀ ਕਿਸੇ ਬੂਥ ਦੇ ਵਿੱਚ ਉਹਦੀ ਰਿਕਾਰਡਿੰਗ ਕੀਤੀ ਜਾਵੇਗੀ ਤੇ ਉਹਨੂੰ ਅਸੀਂ ਯੂਜ਼ ਕਰਾਂਗੇ ਫੋਰ ਲੋਜਿੰਗ ਆਫ ਐਫਾਇਰ ਜੇਕਰ ਕੁਝ ਇਸ ਤਰੀਕੇ ਦੀ ਘਟਨਾ ਸਾਡੇ ਨੋਟਿਸ ਦੇ ਵਿੱਚ ਆਂਦੀ ਹੈ ਸੋ ਵੈਬਕਾਸਟਿੰਗ ਦੇ ਉੱਤੇ ਬੜੀ ਹੈ ਸਾਡੇ ਕੋਲ ਜਿਹੜੀ ਹੈ ਪੁਲਿਸ ਦੀ ਸਾਰੀ ਪੈਟਰੋਲਿੰਗ ਪਾਰਟੀ ਸਾਡੇ ਸੈਕਟਰ ਮੋਜਿਸਟ੍ਰੇਟ ਦੇ ਨਾਲ ਲਿੰਕ ਆਵੇ ਤਾਂ ਹਰੇਕ 10-15 ਬੂਥ ਦੇ ਉੱਤੇ ਪੁਲਿਸ ਦੀ ਪੈਟਰੋਲਿੰਗ ਪਾਰਟੀ ਰਹੇਗੀ ਉਸ ਤੋਂ ਇਲਾਵਾ ਜਿਹੜਾ ਸੈਕੰਡ ਰਿਸਪੌਂਡਰ ਐਸ ਐਚਓ ਲੈਵਲ ਤੇ ਥਰਡ ਰਿਸਪੌਂਡਰ ਡੀ ਐਸ ਪੀ ਲੈਵਲ ਤੇ ਐਂਡ ਇਨ ਫੈਕਟ ਰਿਜ਼ਰਵ ਵੀ ਜਿਹੜੀ ਹੈ ਸਾਡੇ ਕੋਲ ਤਕਰੀਬਨ 25 ਪੈਰਾ ਮਿਲਟਰੀ ਫੋਰਸ ਦੀ ਕੰਪਨੀ ਆਈਆਂ ਨੇ ਜਿਸ ਚੋਂ 13 ਰੂਰਲ ਏਰੀਆ ਦੇ ਵਿੱਚ ਨੇ ਐਂਡ 12 ਪੈਰਾ ਮਿਲਟਰੀ ਫੋਰਸ ਦੀ ਕੰਪਨੀ ਸਾਡੀ ਕਮਿਸ਼ਨਰੇਟ ਏਰੀਆ ਦੇ ਵਿੱਚ ਮੁਸਤੈਦ ਰਹਿਣਗੀਆਂ ਤਾਕੀ ਕੋਈ ਵੀ ਲੌਂਡ ਆਰਡਰ ਦੀ ਸਿਚੁਏਸ਼ਨ ਨੂੰ ਅਸੀਂ ਪ੍ਰੌਂਪਟਲੀ ਡੀਲ ਕਰ ਸਕੀਏ ਇਸ ਤੋਂ ਇਲਾਵਾ ਅਸੀਂ ਕਾਫੀ ਮਾਡਲ ਪੋਲਿੰਗ ਸਟੇਸ਼ਨ ਵੀ ਬਣਾ ਰਹੇ ਹਰੇਕ ਅਸੈਂਬਲੀ ਕੌਨਸਟਿਟੂਐਂਸੀ ਦੇ ਵਿੱਚ 10-10 ਮਾਡਲ ਪੋਲਿੰਗ ਸਟੇਸ਼ਨ ਬਣ ਰਹੇ ਨੇ ਸੋ 110 ਮਾਡਲ ਪੋਲਿੰਗ ਸਟੇਸ਼ਨ ਆਪਾਂ ਬਣਾ ਰਹੇ ਜਿੱਥੇ ਗੁਬਾਰਿਆਂ ਨਾਲ ਹੋਰ ਜਿਹੜਾ ਹੈਗਾ ਉਹਨਾਂ ਦੇ ਬਿਊਟੀਫਿਕੇਸ਼ਨ ਦੇ ਅਰੇਂਜਮੈਂਟ ਕੀਤੇ ਨੇ ਇੱਕ ਅਸੀਂ ਸੁਪਰ ਮਾਡਲ ਪੋਲਿੰਗ ਸਟੇਸ਼ਨ ਬਣਾ ਰਹੇ ਐ ਐਸਐਲ ਭਵਨ ਸਕੂਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿੱਥੇ ਤਾਂ ਨੈਕਸਟ ਲੈਵਲ ਦੇ ਅਰੇਂਜਮੈਂਟ ਹੋਣਗੇ ਵੀ ਸਾਰੇ ਵੋਟਰਸ ਨੂੰ ਅਸੀਂ ਉੱਥੇ ਰਿਫਰੈਸ਼ਮੈਂਟ ਦਵਾਵਾਂਗੇ ਮੇਰ ਕਾ ਦੀ ਲੱਸੀ ਪਿਲਾਵਾਂਗੇ ਢੋਲੀ ਨਾਲ ਸਵਾਗਤ ਕਰਾਂਗੇ ਸੋ ਐਂਡ ਉਸ ਤੋਂ ਬਾਅਦ ਜਿਹੜਾ ਹੈ ਨੇਲ ਆਲਟ ਕੀਤੀ ਜਾਏਗੀ ਕਈ ਤੇ ਬੁੱਕਸਟੋਰ ਵੀ ਬਣੇ ਦੇਵਾਂਗੇ ਕੁਝ ਕੁਝ ਵਿਜ਼ਿਟਰਸ ਨੂੰ ਅਸੀਂ ਕੰਪਲੀਮੈਂਟਰੀ ਬੁੱਕਸ ਵੀ ਦਵਾਵਾਂਗੇ ਸੋ ਇਸ ਟਾਈਪ ਦੇ ਸਾਰੇ ਅਸੀਂ ਕਰ ਰਹੇ ਹਾਂ ਤਾਂ ਕਿ ਅਸੀਂ ਪੂਲ ਪਰਸੈਂਟੇਜ ਵਧਾ ਸਕੀਏ ਐਂਡ ਇੱਕ ਫੈਸਟਿਵ ਮਾਹੌਲ ਬਣਾਈਏ ਸੋ ਇਹ ਸਾਰੇ ਜਿਹੜੇ ਹੈਗੇ ਬ੍ਰਾਡਲੀ ਸਾਡੇ ਪ੍ਰਬੰਧ ਨੇ ਐਂਡ ਮੈਂ ਸਾਰੇ ਵੋਟਰਸ ਨੂੰ ਅਪੀਲ ਕਰਦਾ ਬਤੌਰ ਡਿਸਟ੍ਰਿਕਟ ਮੈਜਿਸਟਰੇਟ ਕਿ ਆਪਾਂ ਪਿਛਲੀ ਵਾਰ ਸਾਡਾ ਲੋਕ ਸਭਾ ਦੇ ਵਿੱਚ ਪੋਲ ਪਰਸੈਂਟੇਜ ਸਾਡੀ 57% ਸੀਗੀ ਇਸ ਵਾਰ ਮੈਂ ਆਸ ਰੱਖਦਾ ਕਿ ਅਸੀਂ ਇਸ ਵਾਰ 70 ਪਾਰ ਦਾ ਜਿਹੜਾ ਸਾਡਾ ਸੀਓ ਆਫਿਸ ਵੱਲੋਂ ਸਾਨੂੰ ਟੀਚਾ ਦਿੱਤਾ ਹੋਇਆ ਉਹ ਕਰੀਏ ਮੈਂ ਆਪਣੀ ਵੋਟ ਵੀ ਜਲੰਧਰ ਤੋਂ ਅੰਮ੍ਰਿਤਸਰ ਸ਼ਿਫਟ ਕਰਾ ਲਈ ਐਂਡ ਸਵੇਰੇ 7 ਵਜੇ ਮੈਂ ਤੇ ਆਪਣੇ ਪਰਿਵਾਰ ਦੇ ਨਾਲ ਉੱਥੇ ਬੂਥ ਤੇ ਹੀ ਹੋਵਾਂਗਾ ਐਂਡ ਵੋਟ ਪਾਣ ਲਈ ਸੋ ਮੈਂ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਵੀ ਅਪੀਲ ਕਰਾਂਗਾ ਕਿ ਤੁਸੀਂ ਵੀ ਆ ਕੇ ਵੋਟ ਪਾਈਏ ਐਂਡ ਕਿਉਂਕਿ ਜਿਹੜਾ ਇਹ ਡਿਸੀਜਨ ਹੈ ਇਹ ਸਾਨੂੰ 5 ਸਾਲ ਇੰਪੈਕਟ ਕਰਦਾ ਇੱਕ ਦਿਨ ਦਾ ਡਿਸੀਜਨ ਤੇ ਇਸ ਨੂੰ ਆਪਾਂ ਜ਼ਰੂਰ ਇਹਨੂੰ ਛੁੱਟੀ ਦਾ ਦਿਨ ਨਾ ਸਮਝ ਕੇ ਆਪਾਂ ਇੱਕ ਜ਼ਿੰਮੇਵਾਰੀ ਦਾ ਦਿਨ ਸਮਝੀਂ ਸਾਰੇ ਵੋਟ ਪਾਈ ਕੈਂਡੀਡੇਟਸ ਵੱਲੋਂ ਜਿਹੜਾ ਸਰ ਵੋਟਰਾਂ ਨੂੰ ਲੁਭਾਉਣ ਦਾ ਕੀਤਾ ਜਾਂਦਾ ਉਹਨਾਂ ਵਾਸਤੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਓ ਸੋ ਕੈਂਡੀਡੇਟਸ ਦੇ ਵਿੱਚ ਮੈਂ ਦੱਸ ਰਿਹਾ ਸੀ ਕਿ ਸਾਡੀ ਜਿਹੜੀ ਫਲਾਈਂਗ ਸਕਵਾਡ ਟੀਮਾਂ ਨੇ ਐਂਡ ਸਟੈਟਿਕ ਸਰਵੇਲੈਂਸ ਟੀਮਾਂ ਨੇ ਇਹ ਖੜੇ ਵੀ ਅੱਜ ਵੀ ਰਾਤ ਨੂੰ ਵੀ ਆਪਰੇਸ਼ਨਲ ਰਹਿਣਗੀਆਂ ਐਂਡ ਕੱਲ ਵੀ ਪੂਰੇ ਦਿਨ ਆਪਰੇਸ਼ਨਲ ਰਹਿਣਗੀਆਂ ਤਾਕੀ ਕੋਈ ਵੀ ਸ਼ਿਕਾਇਤ ਆਂਦੀ ਹੈ ਤਾਂ ਇਮੀਡੀਏਟਲੀ ਰਿਸਪੌਂਡ ਕਰਣ ਐਂਡ ਸਾਰੇ ਫਲਾਈਂਗ ਸਕਵਾਡ ਦੇ ਉੱਤੇ ਕੈਮਰੇ ਲੱਗੇ ਹੋ ਨੇ ਜਿਨ੍ਹਾਂ ਦੀ ਵਿਜ਼ਿਬਿਲਟੀ ਰਿਕਾਰਡਿੰਗ ਇੱਥੇ ਵੀ ਹੁੰਦੀ ਹੈ ਸੀਓ ਆਫਿਸ ਵੀ ਹੁੰਦੀ ਹੈ ਤਾਂਕਿ ਕੋਈ ਵੀ ਜੇਕਰ ਇਸ ਟਾਈਪ ਦਾ ਆਏਗਾ ਤਾਂ ਉਹਦੀ ਪ੍ਰੋਪਰ ਰਿਕਾਰਡਿੰਗ ਕਰਕੇ ਇਮੀਡੀਏਟ ਐਫਆਈਆਰ ਐਕਸ਼ਨ ਲਿੱਤਾ ਜਾਏਗਾ ਅੱਜ ਪੂਰੀ ਰਾਤ ਗਸ਼ਤ ਕਰੇਗੀ ਫਲਾਈਂਗ ਸਕਵਾਡ ਐਂਡ ਇਹ ਫਲਾਈਂਗ ਸਕਵਾਡ ਦੀ ਜਿਹੜੀ ਡਿਊਟੀ 24 ਘੰਟੇ ਦੀ ਹੁੰਦੀ ਹੈ ਤਾਂ ਤਿੰਨ ਸ਼ਿਫਟਾਂ ਦੇ ਵਿੱਚ 8-8 ਘੰਟੇ ਦੀਆਂ ਸ਼ਿਫਟਾਂ ਦੇ ਵਿੱਚ ਤਿੰਨ-ਤਿੰਨ ਟੀਮਾਂ ਹਰੇਕ ਅਸੈਂਬਲੀ ਕੰਸਟਿਟਿਊਐਂਸੀ ਦੇ ਤੇ ਕਿਸੇ ਵੀ ਵਕਤ 33 ਫਲਾਈਂਗ ਸਕਵਡ ਟੀਮਾਂ ਜ਼ਿਲ੍ਹੇ ਦੇ ਵਿੱਚ ਮੁਸਤੈਦ ਰਹਿੰਦੀਆਂ ਨੇ ਐਂਡ ਇਹ 24 ਘੰਟੇ ਦੇ ਵਿੱਚ ਰਾਤ ਨੂੰ 2 ਵਜੇ ਵੀ 33 ਟੀਮਾਂ ਆਪਰੇਸ਼ਨਲ ਰਹਿੰਦੀਆਂ ਨੇ ਤਾਂ ਕਿ ਕੋਈ ਵੀ ਇਸ ਟਾਈਪ ਦੀ ਕੋਈ ਪੈਸੇ ਵੰਡਣ ਦੀ ਲਿੱਕਰ ਵੰਡਣ ਦੀ ਸ਼ਿਕਾਇਤ ਜੇਕਰ ਆਦੀਏ ਤਾਂ ਇਹ ਇਮਜੇਟਲੀ ਰਿਸਪੌਂਡ ਕੀਤਾ ਜਾਊਗਾ ਐਂਡ ਐਫ ਆਈ ਆਰ ਦਰਜ ਕੀਤੀ ਜਾਏਗੀ ਐਂਡ ਸੋ اسلام آباد ਇਹ ਜਿਹੜੇ ਕੋਈ ਕੰਪਨੀ ਤੋਂ ਮੈਨੈਜਰ ਹੋਏ ਉਹਨਾਂ ਨੇ ਕਾਫੀ ਕਾਰਵਾਈ ਕਰਵਾਤੀ ਹੋਈ ਹੈ ਇਹ ਵੀ ਇਹ ਰਿਪੋਰਟ ਵੀ ਨਾਲ ਲਿਖ ਕੇ ਦੇਣਗੇ ਵੀ ਆਪਣੀ ਕਿਚਨ ਵੀ ਹੁੰਦੇ ਉਹ ਕਮੰਡਰ ਆ